ਆਸਾ ਮਹਲਾ ਪਹਿਲਾ। ਗ੍ਰਹਿ ਬਨ ਸਮਸਰ ਸਹਿਜ ਸੁਭਾਏ, ਦੁਰਮਤ ਗਤ ਭਈ ਕੀਰਤ ਠਾਏ। ਸਚ ਪੌੜੀ ਸਾਚੋ ਮੁਖ ਨਾਉ, ਸਤਿਗੁਰ ਸੇਵ ਪਾਏ ਨਿਜ ਥਾਉ। ਮਨ ਚੂਰੇ ਖਟ ਦਰਸ਼ਨ ਜਾਣ, ਸਰਬ ਜੋਤ ਪੂਰਨ ਭਗਵਾਨ। ਰਹਾਉ ਅਧਿਕ ਇਤਿਹਾਸ ਭੇਖ ਬੋ ਕਰੈ, ਦੁਖ ਵਿਖਿਆ ਸੁਖ ਤਨ ਪਰਹਰੈ। ਕਾਮ ਕ੍ਰੋਧ ਅੰਤਰ ਤਨ ਹਿਰੈ, ਦੁਬਿਧਾ ਛੋੜ ਨਾਮ ਨਿਸਤਰੈ। ਸਿਫਤ ਸਲਾਹਨ ਸਹਿਜ ਆਨੰਦ, ਸਖਾ ਸੇਨ ਪ੍ਰੇਮ ਗੋਬਿੰਦ। ਆਪੇ ਕਰੇ ਆਪੇ ਬਖਸ਼ਿੰਦ, ਤਨ ਮਨ ਹਰ ਪੈ ਆਗੈ ਜਿੰਦ। ਝੂਠ ਵਿਕਾਰ ਮਹਾ ਦੁਖ ਦੇ, ਭੇਖ ਵਰਨ ਦੀਸੇ ਸਭ ਖੇਹ। ਜੋ ਉਪਜੈ ਸੋ ਆਵੈ ਜਾਏ, ਨਾਨਕ ਅਸਥਿਰ ਨਾਮ ਰਜ਼ਾਏ। ਜੋ ਉਪਜੈ ਸੋ ਆਵੈ ਜਾਏ, ਨਾਨਕ ਅਸਥਿਰ ਨਾਮ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਦੇ ਆਸਾ ਰਾਗ ਵਿੱਚ ਦਰਜ ਸ਼ਬਦਾਂ ਵਿੱਚੋਂ ਅੱਜ ਇਹ ਗਿਆਰ੍ਹਵਾਂ ਸ਼ਬਦ ਹੈ। ਰਹਾਉ ਦੀ ਪੰਕਤੀ, ਮਨ ਚੂਰੇ ਖਟ ਦਰਸ਼ਨ ਜਾਨ। ਚੂਰੇ ਮੈਨੇ ਚੂਰਾ ਚੂਰਾ ਕਰੇ, ਟੁਕੜੇ ਟੁਕੜੇ ਕਰ ਦੇਵੇ। ਜਿਹੜਾ ਬੰਦਾ ਆਪਣੇ ਮਨ ਨੂੰ ਵਿਕਾਰਾਂ ਵਾਲੇ ਪਾਸੋਂ, ਮੋਹ ਮਾਇਆ ਦੂਜੇ ਭਾਵ ਹਉਮੈ ਵਾਲੇ ਪਾਸੋਂ, ਇਸ ਪਾਸੋਂ ਬਿਲਕੁਲ ਵਰਜ ਕੇ, ਰੋਕ ਕੇ, ਮਾਨੋ ਟੋਟੇ ਟੋਟੇ ਚੂਰੇ ਚੂਰੇ ਕਰ ਦਿੰਦਾ ਮਨ ਨੂੰ। ਮਨ ਬਿਲਕੁਲ ਮਨ ਚੋਂ ਇਹ ਚੀਜ਼ਾਂ ਬਾਹਰ ਕੱਢ ਲੈਂਦਾ ਹੈ, ਮਨ ਨੂੰ ਇਸ ਤਰ੍ਹਾਂ ਵਸ ਕਰਦਾ ਹੈ। ਖਟ ਦਰਸ਼ਨ ਜਾਣ, ਉਸ ਨੂੰ ਕੋਈ ਛੇ ਸ਼ਾਸਤਰਾਂ ਦੇ ਪੜ੍ਹਨ ਦੀ ਲੋੜ ਨਹੀਂ। ਉਹ ਮਾਨੋ ਛੇ ਸ਼ਾਸਤਰਾਂ ਦਾ ਗਿਆਨ ਉਸ ਨੂੰ ਪ੍ਰਾਪਤ ਹੋ ਗਿਆ, ਕਿਸੇ ਹੋਰ ਵੇਦ ਸ਼ਾਸਤਰ ਨੂੰ ਪੜ੍ਹਨ ਦੀ ਲੋੜ ਨਹੀਂ। ਸਭ ਤੋਂ ਵੱਡੀ ਚੀਜ਼ ਇਹ ਹੋਈ ਹੈ ਕਿ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ, ਇਹ ਪੂਰੀ ਕਿਰਪਾ ਹੋ ਜਾਏ, ਕਿਸੇ ਦਾ ਮਨ ਵਸ ਆ ਜਾਏ, ਮਨ ਨੂੰ ਮਾਰ ਲਵੇ ਸੰਸਾਰ ਦੇ ਪਾਸੋਂ। ਮਰ ਮਰ ਜੀਵੈ ਤਾਂ ਕਿਛ ਪਾਏ ਦਾ ਵੀ ਇਹੀ ਮਤਲਬ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਸ਼ਬਦ ਦੇ ਰਾਹੀਂ ਆਪਣੇ ਮਨ ਨੂੰ ਵਿਕਾਰਾਂ ਦੇ ਪਾਸੋਂ, ਦੂਜੇ ਪਾਪ ਪਾਸੋਂ, ਹਉਮੈ ਨੂੰ ਅੰਦਰੋਂ ਮਾਰਨਾ ਹੈ। ਇਹ ਹੈ ਮਨ ਨੂੰ ਸਾਧ ਕੇ ਗੁਰੂ ਦੀ ਮੱਤ ਅਨੁਸਾਰ ਤੋਰਨਾ। ਜਿਹੜਾ ਗੁਰੂ ਦੀ ਮੱਤ ਅਨੁਸਾਰ ਤੁਰ ਕੇ ਆਪਣੇ ਮਨ ਨੂੰ ਸਾਧ ਗਿਆ, ਵਸ ਵਿੱਚ ਕਰ ਲਿਆ, ਮਨ ਜੀਤੈ ਜਗ ਜੀਤ, ਉਸਨੇ ਜੀਵਨ ਸਫਲ ਕਰ ਲਿਆ, ਉਸਨੂੰ ਕਿਸੇ ਹੋਰ ਵੇਦ ਸ਼ਾਸਤਰ ਦੇ ਗਿਆਨ ਦੀ ਲੋੜ ਨਹੀਂ। ਸਰਬ ਜੋਤ ਪੂਰਨ ਭਗਵਾਨ, ਕਿਸੂ ਕਿਉਂਕਿ ਉਸਨੂੰ ਸਰਬ ਪਾਸੇ, ਹਰ ਪਾਸੇ ਸਰਬ ਜੋਤ, ਰੱਬੀ ਜੋਤ, ਪੂਰਨ ਭਗਵਾਨ, ਪੂਰੇ ਭਗਵਾਨ ਦੀ, ਪਰਮਾਤਮਾ ਦੀ ਉਹ ਸਰਬ ਜੋਤ ਸਾਰੇ ਪਾਸੇ ਸਰਵ ਵਿਆਪਕ ਦਿਸ ਆਉਂਦੀ ਹੈ, ਮਹਿਸੂਸ ਹੋ ਜਾਂਦੀ ਹੈ, ਅਨੁਭਵ ਹੋ ਜਾਂਦੀ ਹੈ। ਉਸ ਨੂੰ ਹਰ ਪਾਸੇ ਪ੍ਰਭੂ ਦੇ ਦੀਦਾਰ ਹੁੰਦੇ ਨੇ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਸ ਨੂੰ ਲੱਗਦਾ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਉਹ ਇਸ ਅਵਸਥਾ ਦਾ ਮਾਲਕ ਹੋ ਜਾਂਦਾ ਹੈ। ਸਾਰਾ ਗਿਆਨ ਸ਼ਾਸਤਰ ਉਹਦੇ ਵਿੱਚ ਹੀ ਆ ਜਾਂਦਾ ਉਸ ਦੇ ਲਈ। ਤੇ ਜੇ ਬੰਦਾ ਬਹੁਤੇ ਸ਼ਾਸਤਰ ਪੜ੍ਹਦਾ ਫਿਰੇ, ਬਹੁਤੇ ਗ੍ਰੰਥ ਪੋਥੀਆਂ ਪੜ੍ਹਦਾ ਫਿਰੇ, ਮਨ ਵਸ ਨਾ ਕਰ ਸਕੇ, ਉਹਦੇ 'ਚ ਸਹਿਜ ਨਹੀਂ ਆਇਆ, ਹਉਮੈ ਨਹੀਂ ਗਈ, ਵਿਕਾਰਾਂ ਵੱਲੋਂ ਮੁਕਤ ਨਹੀਂ ਹੋਇਆ, ਤੇ ਉਹਦੇ ਸਾਰਾ ਕੁਝ ਪੜ੍ਹਿਆ ਪੁੜਿਆ ਸਭ ਬੇਕਾਰ ਹੈ, ਕਿਸੇ ਅਰਥ ਨਹੀਂ।
ਮਨ ਸਮਝਾਵਨ ਕਾਰਨੇ ਕਛੁਕ ਪੜੀਐ ਗਿਆਨ। ਗਿਆਨ ਪੜ੍ਹਿਆ ਇਸ ਲਈ ਜਾਂਦਾ ਕਿ ਮਨ ਸਮਝਾ ਲਿਆ ਜਾਏ, ਮਨ ਵਸ ਕਰ ਲਿਆ ਜਾਏ, ਮਨ ਕਾਬੂ ਕਰ ਲਿਆ ਜਾਏ। ਤੋ ਇਹ ਮੁੱਖ ਭਾਵ ਹੈ ਸ਼ਬਦ ਦਾ ਕਿ ਮਨ ਨੂੰ ਵਸ ਕਰਨਾ ਹੈ, ਮਨ ਨੂੰ ਟੋਟੇ ਟੋਟੇ ਕਰ ਦੇਣਾ, ਉਸ ਪਾਸੋਂ ਉਸ ਪਾਸੋਂ ਉਸ ਨੂੰ ਬਿਲਕੁਲ ਮਾਰ ਦੇਣਾ ਹੈ। ਤੇ ਫਿਰ ਜਾ ਕੇ ਇਨਸਾਨ ਸਰਵ ਵਿਆਪਕ ਜੋਤ ਨੂੰ ਮਹਿਸੂਸ ਕਰਦਾ ਹੈ। ਗ੍ਰਹਿ ਬਨ ਸਮਸਰ ਸਹਿਜ ਸੁਭਾਏ, ਉਹਦੇ ਵਾਸਤੇ ਜੈਸਾ ਆਪਣਾ ਘਰ ਦਾ ਜੈਸਾ ਜੰਗਲ, ਉਹਨੂੰ ਕੋਈ ਵੀਰਾਨੇ ਢੂੰਡਣ ਦੀ ਲੋੜ ਨਹੀਂ, ਇਕਾਂਤ ਢੂੰਡਣ ਦੀ ਲੋੜ ਨਹੀਂ। ਉਹ ਸੰਸਾਰ ਦੀ ਭੀੜ ਭੜੱਕੇ ਵਿੱਚ ਵਸਦਾ ਹੋਇਆ ਵੀ, ਘਰ ਗ੍ਰਸਤੀ ਵਿੱਚ ਵਸਦਾ ਹੋਇਆ ਵੀ, ਸੰਸਾਰ ਤੋਂ ਉਹਦੀ ਇੱਕ ਇਕਾਂਤ ਬਣੀ ਰਹਿੰਦੀ ਹੈ, ਕਿਉਂਕਿ ਉਹ ਸੰਸਾਰੀ ਖੇਡ ਵਿੱਚ ਆਪਣੇ ਮਨ ਨੂੰ ਗਲਤਾਨ ਨਹੀਂ ਕਰਦਾ। ਸੰਸਾਰ 'ਚ ਰਹਿੰਦੇ ਜੋ ਜਲ ਮੇ ਕਮਲ ਨਿਰਾਲਮ ਵਾਲੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਉਹ ਘਰ ਵਿੱਚ ਵੀ ਬਨ ਜੰਗਲ ਦੀ ਤਰ੍ਹਾਂ ਹੀ ਘਰ ਵਿੱਚ ਵੀ ਆਪਣੇ ਮਨ ਦੀ ਇਕਾਂਤ ਬਣਾਈ ਰੱਖਦਾ ਹੈ, ਪ੍ਰਭੂ ਦੇ ਸਿਮਰਨ ਵਿੱਚ ਜੋੜ ਕੇ, ਸਹਿਜ ਵਿੱਚ ਜੁੜ ਕੇ। ਉਸਦੇ ਘਰ ਜੰਗਲ ਉਹਦੇ ਵਾਸਤੇ ਇੱਕੋ, ਉਹ ਘਰ ਆਪਣੇ ਸਰੀਰ ਰੂਪੀ ਗੁਫਾ ਵਿੱਚ, ਆਪਣੇ ਮਨ ਰੂਪੀ ਗੁਫਾ ਵਿੱਚ ਟਿਕ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ। ਉਸ ਦੀ ਇਹ ਇਕਾਂਤ ਹੁੰਦੀ ਹੈ। ਸਹਿਜ ਸੁਭਾਏ, ਸਹਿਜ ਸੁਭਾਏ ਹੀ ਬਿਲਕੁਲ ਸਹਿਜ ਅਵਸਥਾ ਦੇ ਰਾਹੀਂ ਉਹ ਐਸੀ ਇਕਾਂਤ ਮਾਣਦਾ ਹੈ। ਦੁਰਮਤ ਗਤ ਭਈ ਕੀਰਤ ਠਾਏ, ਉਹਦੀ ਭੈੜੀ ਮਤ ਅੰਦਰੋਂ ਖਤਮ ਹੋ ਜਾਂਦੀ ਹੈ। ਗਤ ਗਈ ਮੈਨੇ ਖਤਮ ਹੋ ਗਈ, ਭਈ ਕੀਰਤ ਠਾਏ, ਤੇ ਉਹ ਦੁਰਮਤ ਗਤ ਭਈ, ਉਹ ਖਤਮ ਹੋ ਗਈ ਭੈੜੀ ਮਤ, ਤੇ ਕਿਰਤ ਠਾਏ, ਇਸ ਉਸ ਦੀ ਥਾਂ ਤੇ ਕਿਰਤ ਕਮਾਈ, ਪ੍ਰਭੂ ਸਿਮਰਨ ਦੀ ਕਿਰਤ ਕਮਾਈ ਉਹਦੇ ਅੰਦਰ ਆ ਜਾਂਦੀ ਹੈ। ਸਿੱਖੀ ਜੀਵਨ ਦੀ ਕਮਾਈ ਬਾਣੀ ਅਨੁਸਾਰ ਉਹ ਉਹਦੀ ਥਾਂ ਆ ਜਾਂਦੀ ਹੈ ਭੈੜੀ ਮੱਤ ਦੀ ਥਾਂ। ਸੱਚ ਪੌੜੀ ਸਾਚੋ ਮੁਖ ਨਾਉ, ਮਾਨੋ ਸੱਚੇ ਨਾਮ ਨੂੰ ਆਪਣੇ ਮੁਖ ਰਾਹੀਂ ਉਚਾਰਨ ਕਰਦੇ ਰਹਿਣਾ। ਉਹਦੇ ਮਨ ਮੁਖ ਵਿੱਚ ਹਰ ਵੇਲੇ ਸੱਚਾ ਨਾਮ ਹੁੰਦਾ ਹੈ। ਇਹ ਮਾਨੋ ਉਸਨੇ ਸੱਚ ਦੀ ਪੌੜੀ ਢੂੰਡ ਲਈ ਜਿਹਦੇ ਰਾਹੀਂ ਉਹ ਸੱਚਖੰਡ ਦੇ ਮਹਿਲਾਂ ਤੱਕ ਪਹੁੰਚ ਸਕੇ, ਉਸ ਅਨੁਭਵ ਦੀ ਦੁਨੀਆ ਤੱਕ ਪਹੁੰਚ ਸਕੇ। ਇਹ ਉਸ ਨੂੰ ਸਿਮਰਨ ਇੱਕ ਪੌੜੀ ਮਿਲ ਜਾਂਦੀ ਹੈ। ਸਤਿਗੁਰ ਸੇਵ ਪਾਏ ਨਿਜ ਥਾਉ, ਉਹ ਆਪਣਾ ਨਿਜ ਅਸਥਾਨ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦਾ ਹੈ, ਬੇਗਮਪੁਰਾ ਸ਼ਹਿਰ ਵਾਲੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ। ਸਤਿਗੁਰ ਸੇਵ, ਕਿਉਂ? ਉਹ ਸਤਿਗੁਰ ਦੀ ਸੇਵਾ ਭਾਵ ਸਤਿਗੁਰ ਦੀ ਬਾਣੀ ਜਿਹੜੀ ਹੈ, ਬਾਣੀ ਅਨੁਸਾਰ ਜੀਵਨ ਜਿਉਂਦਾ ਹੈ। ਬਾਣੀ ਨੂੰ ਆਪਣਾ ਗੁਰੂ ਮੰਨ ਕੇ ਆਪਣੇ ਜੀਵਨ ਦਾ ਹਰ ਕਾਰਜ ਜਿਹੜਾ ਹੈ ਬਾਣੀ ਦੀ ਰਹਿਬਰੀ ਵਿੱਚ ਕਰਦਾ ਹੈ। ਜਿਹੜਾ ਕੰਮ ਬਾਣੀ ਮਨ੍ਹਾ ਕਰਦੀ ਹੈ ਉਹ ਕਦਾਚਿਤ ਨਹੀਂ ਕਰਦਾ, ਜੋ ਬਾਣੀ ਹੁਕਮ ਕਰਦੀ ਹੈ ਉਹਨਾਂ ਉੱਤੇ ਪਹਿਰਾ ਦਿੰਦਾ। ਇਹ ਕਿਰਤ ਕਮਾਈ ਕਰਦਾ ਹੈ, ਇਹ ਕਿਰਤ ਥਾਂ ਮੱਲ ਲੈਂਦੀ ਹੈ ਭੈੜੀ ਮੱਤ ਦੀ ਥਾਂ ਤੇ। ਅਧਿਕ ਤਿਆਸ ਭੇਖ ਬੋਹ ਕਰੈ, ਦੂਜੇ ਪਾਸੇ ਬੰਦੇ ਵਿੱਚ ਲਾਲਸਾ ਹੋਵੇ ਦੁਨੀਆ ਦੀ, ਤ੍ਰਿਸ਼ਨਾ ਹੋਵੇ ਦੁਨੀਆ ਦੀ, ਦੁਨੀਆ ਦੀ ਭੁੱਖ ਪਿਆਸ ਲੱਗੀ ਹੋਵੇ, ਭੇਖ ਬੋਹ ਕਰੈ ਤੇ ਪਈ ਉਹ ਧਾਰਮਿਕ ਭੇਖ ਕਰਕੇ ਫਿਰਦਾ ਹੋਵੇ, ਆਪਣੇ ਆਪ ਨੂੰ ਧਾਰਮਿਕ ਦੱਸਦਾ ਹੋਵੇ। ਦੁੱਖ ਵਿਖਿਆ ਸੁਖ ਤਨ ਪਰਹਰੈ, ਉਸ ਨੂੰ ਇਸ ਮਾਇਆ ਰੂਪੀ ਜਿਹੜੀ ਮੋਹ ਦੀ ਪਿਆਸ ਹੈ, ਇਸ ਦੇ ਕਾਰਨ ਉਹ ਉਸ ਵਿਖਿਆ ਦੇ ਕਾਰਨ ਦੁੱਖ ਭੋਗਦਾ, ਉਹਦਾ ਦੁੱਖ ਨਹੀਂ ਮੁੱਕਦਾ। ਸੁਖ ਤਨ ਪਰਹਰੈ, ਉਸ ਦੇ ਸਰੀਰ ਤੋਂ ਸੁੱਖ ਪਰੇ ਚਲੇ ਜਾਂਦੇ ਨੇ, ਸੁੱਖ ਖਤਮ ਹੋ ਜਾਂਦੇ ਨੇ, ਦੁੱਖ ਉਹਦੀ ਥਾਂ ਮੱਲ ਲੈਂਦੇ ਨੇ। ਕਾਮ ਕ੍ਰੋਧ ਅੰਤਰ ਧਨ ਹਿਰੈ, ਉਹਦੇ ਅੰਦਰ ਕਾਮ ਕ੍ਰੋਧ ਪ੍ਰਬਲ ਹੋ ਜਾਂਦਾ ਹੈ ਤੇ ਅੰਦਰ ਦਾ ਜਿਹੜਾ ਨਾਮ ਰੂਪੀ ਧਨ ਹੈ, ਆਤਮ ਗੁਣਾ ਰੂਪੀ ਧਨ ਹੈ, ਉਹ ਲੁਟਾ ਲੈਂਦਾ ਐਸਾ ਬੰਦਾ ਜਿਹੜਾ ਭੇਖ ਕਰਦਾ ਪਰ ਅੰਦਰ ਉਸਦੇ ਮਾਇਆ ਦੀ ਤ੍ਰਿਸ਼ਨਾ ਹੈ, ਦੂਜੇ ਭਾਵ ਦਾ ਪਿਆਰ ਹੈ। ਦੁਬਿਧਾ ਛੋੜ ਨਾਮ ਨਿਸਤਰੈ। ਉਧਾਰ ਤਾਂ ਹੀ ਹੈ ਕਿ ਇਹ ਦੁਚਿੱਤਾਪਨ ਛੋੜ ਦੇਵੇ, ਦੋ ਦੋ ਬੇੜੀਆਂ ਤੇ ਲੱਤਾਂ ਰੱਖਣੀ ਛੱਡ ਦੇਵੇ, ਧਾਰਮਿਕ ਵੀ ਦੱਸੀ ਜਾਏ ਆਪਣੇ ਆਪ ਨੂੰ ਤੇ ਦੂਜੇ ਪਾਸੇ ਮਾਇਆਵਾਦੀ ਜ਼ਿੰਦਗੀ ਵੀ ਜੀਵੇ। ਉਹ ਮਾਇਆਧਾਰੀ ਸੋਚ ਜਿਹੜੀ ਹੈ ਉਹ ਉਹਦੇ ਅੰਦਰੋਂ ਨਿਕਲਣੀ ਚਾਹੀਦੀ ਹੈ, ਮੋਹ ਮਾਇਆ ਨਿਕਲਣਾ ਚਾਹੀਦਾ, ਦੂਜਾ ਭਾਵ ਨਿਕਲਣਾ ਚਾਹੀਦਾ। ਇਹ ਦੋ ਬੇੜੀਆਂ ਤੇ ਲੱਤ ਮਨ ਦੁਚਿੱਤੇ ਵਿੱਚ ਹੈ। ਕਈ ਕਹਿੰਦੇ ਨੇ ਜੀ ਕੀ ਕਰੀਏ ਜੀ, ਬਾਣੀ ਤੇ ਲਿਖਿਆ ਠੀਕ ਹੈ ਜੀ, ਪਰ ਦੁਨੀਆਦਾਰੀ ਨਾਲ ਵੀ ਚੱਲਣਾ ਪੈਂਦਾ। ਇਹ ਹੋਇਆ ਦੁਬਿਧਾਪਨ, ਨਾ ਪੂਰਾ ਇੱਧਰ ਤੇ ਨਾ ਪੂਰਾ ਉੱਧਰ। ਦੁਬਿਧਾ ਛੋੜ ਨਾਮ ਨਿਸਤਰੈ, ਇਹ ਦੁਬਿਧਾ ਛੱਡ ਕੇ, ਦੁਚਿੱਤਾਪਨ ਛੱਡ ਕੇ ਨਾਮ ਦੇ ਰਾਹੀਂ ਆਪਣੇ ਆਪ ਨੂੰ ਉਤਾਰ ਸਕਦਾ ਹੈ, ਨਿਸਤਰੈ। ਸਿਫਤ ਸਲਾਹਨ ਸਹਿਜ ਆਨੰਦ, ਜੇ ਸਿਫਤ ਸਲਾਹ ਵਾਲੇ ਪਾਸੇ ਸੱਚੀ ਕਿਰਤ ਕਰਨ ਲੱਗ ਪਵੇ ਤੇ ਸਹਿਜ ਆਨੰਦ, ਫਿਰ ਉਹ ਅਡੋਲ ਅਵਸਥਾ ਦਾ ਆਨੰਦ ਆਉਂਦਾ ਹੈ। ਮਨ ਸਹਿਜ ਵਿੱਚ ਆ ਕੇ ਵਿਕਾਰਾਂ ਵਾਲੇ ਪਾਸੇ ਮਨ ਡੋਲਦਾ ਨਹੀਂ, ਡਿੱਗਿਆ ਨਾ ਡੋਲੇ, ਫਿਰ ਮਨ ਮਨ ਵਸ ਆ ਜਾਂਦਾ, ਮਨ ਵਸ ਆ ਕੇ ਫਿਰ ਸਹਿਜ ਵਿੱਚ ਟਿਕ ਕੇ ਆਨੰਦ ਵਿੱਚ ਦੀ ਜੀਵਨ ਗੁਜ਼ਾਰਦਾ ਹੈ। ਸਖਾ ਸੈਨ ਪ੍ਰੇਮ ਗੋਬਿੰਦ, ਪ੍ਰਭੂ ਦਾ ਪ੍ਰੇਮ ਹੀ, ਪ੍ਰੇਮ ਗੋਬਿੰਦ, ਪ੍ਰਭੂ ਦਾ ਪ੍ਰੇਮ ਹੀ ਉਹਦੇ ਸੱਚੇ ਸਖਾ ਸਾਥੀ ਬਣ ਜਾਂਦੇ ਨੇ। ਇਸ ਉਸ ਰੱਬੀ ਪ੍ਰੇਮ ਦੀ ਸੰਗਤ ਵਿੱਚ ਉਹ ਉਹਦੀ ਸੁਰਤੀ ਟਿਕੀ ਰਹਿੰਦੀ ਹੈ। ਆਪੇ ਕਰੇ ਆਪੇ ਬਖਸ਼ੰਦ, ਉਹਨੂੰ ਇਹ ਸਮਝ ਆ ਜਾਂਦੀ ਹੈ ਕਿ ਪ੍ਰਭੂ ਆਪ ਹੀ ਸਭ ਕੁਝ ਕਰਨ ਵਾਲਾ ਹੈ, ਉਹ ਹੀ ਬਖਸ਼ਿਸ਼ ਦਾ ਮਾਲਕ ਹੈ, ਬਖਸ਼ਿੰਦ ਹੈ ਪ੍ਰਭੂ ਪਰਮਾਤਮਾ। ਉਹ ਇੱਕ ਪਰਮਾਤਮਾ ਦਾ ਆਸਰਾ ਟੇਕ ਲੈ ਕੇ ਚੱਲਦਾ ਹੈ, ਪਰਮਾਤਮਾ ਨੂੰ ਅੰਗ ਸੰਗ ਮਹਿਸੂਸ ਕਰਕੇ ਰੱਬੀ ਰਜ਼ਾ ਭਾਣੇ ਵਿੱਚ ਤੁਰ ਕੇ ਆਪਣੇ ਮਨ ਨੂੰ ਐਸਾ ਰਜ਼ਾ ਵਿੱਚ ਆ ਕੇ ਟਿਕਾਉਂਦਾ ਹੈ ਗੁਰੂ ਦੇ ਹੁਕਮ ਅਨੁਸਾਰ ਤੁਰਦਿਆਂ ਤੁਰਦਿਆਂ ਕਿ ਉਸ ਨੂੰ ਹਰ ਪਾਸੇ ਇਹ ਲੱਗਦਾ ਹੈ ਕਿ ਮੈਨੂੰ ਕਾਹਦਾ ਚਿੰਤਾ ਹੈ, ਜੇ ਪ੍ਰਭੂ ਮੇਰੇ ਅੰਗ ਸੰਗ ਹੈ, ਮੇਰੇ ਸਾਰੇ ਕਾਜ ਉਹ ਸਵਾਰਨਹਾਰ ਹੈ। ਫਿਰ ਉਸ ਦੇ ਅੰਦਰ ਸਹਿਜ ਟਿਕ ਜਾਂਦਾ ਹੈ, ਬੇ ਬੇਫਿਕਰ ਬੇਚਿੰਤ ਅਵਸਥਾ, ਬੇਗਮ ਅਵਸਥਾ, ਆਪੇ ਕਰੇ ਆਪੇ ਬਖਸ਼ਣ, ਜਦੋਂ ਇਹ ਯਕੀਨ ਹੋ ਜਾਏ। ਤਨ ਮਨ ਹਰ ਪੇ ਆਗੈ ਜਿੰਦ, ਉਹ ਆਪਣਾ ਤਨ ਮਨ ਹਰੀ ਉੱਤੇ ਵਾਰ ਦਿੰਦਾ ਹੈ। ਇਹ ਤਨ ਵੀ ਤੇਰਾ ਤਾਂ ਧਨ ਵੀ ਤੇਰਾ ਤੇ ਮਨ ਵੀ ਤੇਰਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਦੋਂ ਹੁਕਮ ਮੰਨਣ ਲੱਗ ਪਵੇ ਤੇ ਬੰਦਾ ਆਪਣਾ ਤਨ ਮਨ ਧਨ ਗੁਰੂ ਅੱਗੇ ਅਰਪਣ ਤੋਂ ਮਤਲਬ ਹੈ ਕਿ ਤਨ ਕੋਈ ਐਸੇ ਕੰਮ ਨਾ ਕਰੇ ਜਿਹੜਾ ਗੁਰੂ ਨਹੀਂ ਚਾਹੁੰਦਾ, ਜਿਹੜਾ ਗੁਰਬਾਣੀ ਮਨਾ ਕਰਦੀ ਹੈ। ਮਨ ਕੋਈ ਐਸੀ ਸੋਚ ਨਾ ਆਪਣੇ ਅੰਦਰ ਬਿਠਾ ਕੇ ਰੱਖੇ ਜਿਹੜੀ ਗੁਰਬਾਣੀ 'ਚ ਪ੍ਰਵਾਨ ਨਹੀਂ। ਤੇ ਧਨ ਧਨ ਨੇਕ ਕਿਰਤ ਹੋਵੇ, ਇਹ ਹੈ ਗੁਰਬਾਣੀ ਅਨੁਸਾਰ ਤਨ ਮਨ ਧਨ ਸੌਂਪਣਾ। ਧਨ ਕਿਰਤ ਨੇਕ ਹੋਵੇ, ਵੰਡ ਛਕਣ ਵਾਲਾ ਹੋਵੇ ਕਮਾਈ ਵਿੱਚੋਂ, ਤੇ ਕਮਾਈ ਜਿਹੜੀ ਹੋਵੇ ਉਹ ਦਸਾਂ ਨੌਹਾਂ ਦੀ ਨੇਕ ਕਿਰਤ ਹੋਵੇ। ਇਹ ਹੈ ਤਨ ਮਨ ਹਰ ਪੇ ਆਗੈ ਜਿੰਦ, ਆਪਣੀ ਜਿੰਦ ਜਾਨ ਹੀ ਪ੍ਰਭੂ ਅੱਗੇ ਟਿਕਾ ਦਿੱਤੀ ਵੇ, ਸਭ ਕੁਝ ਤੇਰਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਇਹ ਆਪਣੇ ਆਪ ਨੂੰ ਇਹ ਹੈ ਅਰਪਣ ਕਰਨਾ, ਗੁਰੂ ਦੇ ਚਰਨਾਂ 'ਚ ਆਪਣੇ ਆਪ ਨੂੰ ਭੇਟ ਕਰਨਾ।
ਝੂਠ ਵਿਕਾਰ ਮਹਾ ਦੁੱਖ ਦੇ। ਦੂਜੇ ਪਾਸੇ ਜੇ ਝੂਠ ਤੇ ਵਿਕਾਰ, ਇਹ ਜਿਹੜੇ ਦੂਜਾ ਜੀਵਨ ਹੈ, ਸੰਸਾਰੀ ਜੀਵਨ, ਇਹ ਮਹਾ ਦੁੱਖ ਦੇ, ਇਹ ਦੇਹੀ ਨੂੰ ਦੁੱਖ ਦੇਣ ਵਾਲੇ ਨੇ। ਇਹਨਾਂ ਵਿੱਚ ਕਦੇ ਸੁੱਖ ਨਹੀਂ। ਉਸ ਨੂੰ ਐਸਾ ਲੱਗਦਾ ਹੈ ਕਿ ਇਹ ਨਾਮ ਵਾਲੀ ਜ਼ਿੰਦਗੀ ਛੱਡ ਕੇ, ਗੁਰਸਿੱਖੀ ਵਾਲੀ ਜ਼ਿੰਦਗੀ ਛੱਡ ਕੇ ਬਾਕੀ ਜਿਹੜਾ ਤਰੀਕਾ ਜ਼ਿੰਦਗੀ ਜਿਉਣ ਦਾ, ਇਹ ਝੂਠ ਵਿਕਾਰੀ ਜ਼ਿੰਦਗੀ ਹੁੰਦੀ ਹੈ ਔਰ ਮਹਾ ਦੁੱਖ ਦੇ, ਇਹ ਦੇਹੀ ਨੂੰ ਦੁੱਖ ਹੀ ਦੇਣ ਵਾਲੇ ਨੇ। ਪੇਖ ਵਰਨ ਦਿਸੈ ਸਭ ਖੇਹ। ਹੋਰ ਜਿਹੜੇ ਵਰਨ ਵੰਡ, ਜਾਤ ਪਾਤ ਆਦਿ ਵੰਡੀਆਂ ਸੰਸਾਰ ਦੀਆਂ, ਇਹ ਸਭ ਇਹਨਾਂ ਦੀ ਕੋਈ ਲੋੜ ਨਹੀਂ ਹੈ। ਸਗਲ ਸੰਸਾਰ ਨੂੰ ਇੱਕ ਰੱਬ ਦੀ ਜਮਾਤ, ਇੱਕ ਮਾਨਸ ਕੀ ਜ਼ਾਤ ਸਭ ਏਕੈ ਪਹਿਚਾਨਬੋ ਵਾਲੀ ਉਹਦੀ ਅਵਸਥਾ ਬਣ ਜਾਂਦੀ ਹੈ। ਉਹ ਸਮਝ ਆ ਜਾਂਦੀ ਹੈ, ਕੋਈ ਵਰਨ ਚਿਹਨ, ਕਿਸੇ ਕਿਸਮ ਦੀ ਕੋਈ ਫਿਰਕੇ ਪ੍ਰਸਤੀ, ਪੰਥਬਾਜੀ ਇਹ ਉਸ ਵਿੱਚ ਨਹੀਂ ਹੁੰਦੀ। ਭੇਖ ਵਰਨ ਦੀਸੇ ਸਭ ਖੇਹ, ਇਹ ਵੀ ਸਭ ਨੂੰ ਖੇਹ ਸਮਾਨ ਹੀ ਦਿਸਦੇ ਨੇ। ਬਸ ਉਹਦਾ ਇੱਕੋ ਹੀ ਪੰਥ ਹੈ ਕਿ ਪ੍ਰਭੂ ਨੂੰ ਆਪਣਾ ਆਪ ਸੌਂਪ ਕੇ ਗੁਰੂ ਦੀ ਬਾਣੀ ਅਨੁਸਾਰ ਆਪਣਾ ਜੀਵਨ ਜਿਉਣਾ। ਜੋ ਉਪਜੈ ਸੋ ਆਵੈ ਜਾਏ, ਕਿਉਂਕਿ ਜੋ ਸੰਸਾਰ ਤੇ ਆਂਦਾ ਹੈ, ਉਹਨੇ ਜਾਣਾ ਹੀ ਜਾਣਾ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜੋ ਉਪਜੈ ਸੋ ਆਵੈ ਜਾਏ, ਜਿਹੜਾ ਸੰਸਾਰ ਤੇ ਆਉਂਦਾ ਉਹਦਾ ਆਉਣ ਜਾਣ ਬਣਿਆ ਰਹਿੰਦਾ, ਉਹ ਚਲਿਆ ਰਹਿੰਦਾ ਅਗਰ ਨਾਮ ਵਾਲੇ ਪਾਸੇ ਨਹੀਂ ਜੁੜਦਾ ਤਾਂ। ਨਾਨਕ ਅਸਥਿਰ ਨਾਮ ਰਜ਼ਾਏ। ਨਾਨਕ ਜਿਹੜਾ ਰੱਬ ਦੀ ਨਾਮ ਵਿੱਚ ਜੁੜ ਕੇ ਰਜ਼ਾ ਵਿੱਚ, ਪ੍ਰਭੂ ਦੀ ਰਜ਼ਾ ਵਿੱਚ ਰਹਿੰਦਾ, ਹੁਕਮ ਰਜ਼ਾਈ ਜਿਹੜਾ ਚੱਲਦਾ, ਨਾਨਕ ਅਸਥਿਰ, ਉਸ ਨੂੰ ਟਿਕਾਊ ਵਾਲੀ ਅਵਸਥਾ ਮਿਲਦੀ ਹੈ, ਉਸ ਨੂੰ ਅਡੋਲ ਅਵਸਥਾ ਮਿਲਦੀ ਹੈ, ਸਹਿਜ ਅਵਸਥਾ ਮਿਲਦੀ ਹੈ, ਉਹ ਸਥਿਰ ਹੋ ਜਾਂਦਾ ਹੈ, ਉਹਦਾ ਮਨ ਭਟਕਣ ਤੋਂ ਮੁਕਤ ਹੋ ਜਾਂਦਾ ਹੈ। ਇਹ ਸਮਝ ਉਸ ਨੂੰ ਆ ਜਾਂਦੀ ਹੈ ਔਰ ਇਸ ਮੌਜ ਵਾਲੀ ਅਵਸਥਾ ਵਿੱਚ ਉਹ ਆਪਣੇ ਜੀਵਨ ਜਿਉਂਦਾ ਹੈ ਤੇ ਉਹ ਆਪਣੇ ਮਨ ਨੂੰ ਮਾਰ ਕੇ, ਮਨ ਚੂਰੇ ਖਟ ਦਰਸ਼ਨ ਜਾਣ, ਉਹ ਮਨ ਨੂੰ ਜਿਹੜਾ ਵਸ ਕਰਕੇ ਇਸ ਤਰ੍ਹਾਂ ਗੁਰੂ ਦੇ ਪਾਸੇ ਲਾ ਲੈਂਦਾ ਹੈ, ਉਸ ਨੂੰ ਫਿਰ ਕਿਸੇ ਹੋਰ ਸ਼ਾਸਤਰ ਵੇਦ ਦੇ ਪੜ੍ਹਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਸ ਨੂੰ ਸਰਬ ਜੋਤ ਪੂਰਨ ਭਗਵਾਨ, ਇਹੀ ਸਭ ਤੋਂ ਵੱਡਾ ਗਿਆਨ ਹੈ। ਸਭ ਧਾਰਮਿਕ ਗ੍ਰੰਥਾਂ ਪੋਥੀਆਂ ਦਾ ਪਾਠ, ਕੀਰਤਨ ਪਾਠ, ਸਭ ਕੁਝ ਇਸ ਦਾ ਨਿਚੋੜ ਇਹੋ ਹੀ ਹੈ ਕਿ ਸਾਨੂੰ ਹਰ ਪਾਸੇ ਸਰਬਜੋਤ ਪੂਰਨ ਭਗਵਾਨ ਦਿਸ ਆਵੇ, ਮਹਿਸੂਸ ਹੋ ਜਾਏ। ਜੇ ਇਹ ਹੋ ਗਈ, ਇਸ ਦੇ ਅੱਗੇ ਸਾਰੇ ਗਿਆਨ ਫਿੱਕੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।